ਤੁਹਾਨੂੰ ਲੋਕ ਵੋਟ ਕਿਉਂ ਪਾਉਣ?
ਮੀਤ ਦੇ ਨਾਲ ਜਿਹੜਾ ਬੰਦਾ ਜੁੜ ਗਿਆ, ਮੀਤ ਚਾਹੇ ਕੱਖ ਦਾ ਚਾਹੇ ਲੱਖ ਦਾ, ਮੀਤ ਉਹ ਬੰਦੇ ਨੂੰ ਨਾ ਕਦੇ ਪਿੱਠ ਦਿਖਾਵੇ, ਨਾ ਕਦੇ ਮੀਤ ਦੇ ਸਪੋਰਟਰ ਨੂੰ ਇਸ ਗੱਲ ਦੀ ਨਮੋਸ਼ੀ ਹੋਵੇ ਵੀ ਮੀਤ ਕਦੇ ਜ਼ਿੰਦਗੀ 'ਚ ਬੇਈਮਾਨੀ ਕਰ ਗਿਆ। ਮੀਤ ਨੂੰ ਬਰਨਾਲੇ ਦੇ ਹਰ ਘਰ 'ਚੋਂ ਵੋਟ ਪੈਂਦੀ ਹੈ। ਮੁਖੀ ਉਹਨਾਂ ਦਾ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਉਹਨਾਂ ਦੇ ਬੱਚੇ ਮੀਤ ਨੂੰ ਵੋਟ ਪਾਉਂਦੇ ਆ।
ਮੁੱਖ ਮੰਤਰੀ ਭਗਵੰਤ ਮਾਨ ਦਾਅਵਾ ਕਰਦੇ ਨੇ ਕਿ ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਤੁਹਾਡਾ ਉਹਦੇ ਵਿੱਚ ਹਿੱਸਾ ਹੋਣਾ ਹੈ। ਤਾਂ ਕਿਤੇ ਇਹ ਤਾਂ ਨਹੀਂ ਕਿ ਮੰਤਰੀ Meet Hayer ਨੂੰ ਵਾਅਦਾ ਕੀਤਾ ਗਿਆ ਹੋਵੇ ਕਿ ਤੁਹਾਨੂੰ ਪੰਜਾਬ ਵਾਲੀ ਕੁਰਸੀ ਛੱਡੋ, ਤੁਹਾਨੂੰ ਸੈਂਟਰ 'ਚ ਮੰਤਰੀ ਬਣਾਵਾਂਗੇ? ਉਧਰ ਤੁਹਾਡੇ ਰਿਸ਼ਤੇਦਾਰ ਢੀਂਡਸਾ ਨੂੰ ਟਿਕਟ ਨਹੀਂ ਮਿਲੀ, ਅੰਦਰ ਖਾਤੇ ਕਿਤੇ ਢੀਂਡਸਾ ਨਾਲ ਤੁਹਾਡੀ ਸੈਟਿੰਗ ਹੋਈ ਹੈ ਵੀ ਚਲੋ ਉਧਰ ਟਿਕਟ ਨਹੀਂ ਮਿਲੀ, ਤੁਹਾਨੂੰ ਵੋਟਾਂ ਪਵਾ ਦੇਣ? ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਮੰਤਰੀ Meet Hayer ਨਾਲ ਮੇਰੀ ਕੋਈ ਲੜਾਈ ਨਹੀਂ, ਉਹ ਤਾਂ ਭਗਵੰਤ ਮਾਨ ਦਾ ਮੋਹਰਾ ਹੈ, ਮੇਰੀ ਲੜਾਈ ਤਾਂ ਭਗਵੰਤ ਮਾਨ ਨਾਲ ਹੈ।
ਸੋ ਮੈਂ ਹੁਣ ਵੀ ਸੰਗਰੂਰ ਵਾਲਿਆਂ ਨੂੰ ਕਹੂੰਗਾ ਵੀ ਭਾਈ ਜਿਹੜਾ ਨੇ ਖਹਿਰਾ ਸਾਹਿਬ ਦੇ ਨਾਲ ਯਾਰੀ ਲਾਈ ਆ, ਸਾਰੇ ਡੁੱਬੇ ਆ। ਪਹਿਲਾਂ ਆਮ ਆਦਮੀ ਪਾਰਟੀ ਵਾਲੇ ਨਹੀਂ, ਉਹ ਸਾਰੇ ਐਮ ਐਲ ਏ ਹੁੰਦੇ, ਕੋਈ ਮੰਤਰੀ ਹੁੰਦੇ। ਅੱਜ ਉਹ ਖਹਿਰਾ ਸਾਹਿਬ ਦੇ ਪਿੱਛੇ ਜਿਵੇਂ ਉਹ ਬੱਤਖ ਦੇ ਪਿੱਛੇ ਬੱਚੇ ਫਿਰਦੇ ਹੁੰਦੇ, ਐਂ ਫਿਰਦੇ ਰਹਿੰਦੇ ਸੀ, ਤੇ ਅੱਜ ਦੀ ਘੜੀ ਇਕੱਲਾ ਕਮਾਲੂ ਰਹਿ ਗਿਆ, ਬਾਕੀ ਦਿਖਦੇ ਵੀ ਨਹੀਂ।
ਕੀ ਆਮ ਆਦਮੀ ਪਾਰਟੀ ਇਸ ਵਾਰ ਸਭ ਤੋਂ ਵੱਧ ਤਿਤਲੀਆਂ ਲੈ ਕੇ ਆਈ ਹੈ ਆਮ ਦੂਜੀਆਂ ਪਾਰਟੀਆਂ ਦੇ ਵਿੱਚ?
ਅਸੀਂ ਤਾਂ ਸਤਾਰਾਂ 'ਚ ਵੀ ਲੈ ਕੇ ਆਏ ਸੀ ਖਹਿਰਾ ਸਾਹਿਬ ਨੂੰ, ਤਿਤਲੀਆਂ ਤਾਂ ਅਸੀਂ ਉਦੋਂ ਵੀ ਲਿਆਂਦੀਆਂ ਸੀ।
ਤੁਹਾਡੇ ਰਾਜ ਸਭਾ ਮੈਂਬਰਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠਦੇ ਹੋ, ਤੁਸੀਂ ਸੰਤੁਸ਼ਟ ਹੋ ਜੋ ਰਾਜ ਸਭਾ ਦੇ ਵਿੱਚ ਭੇਜੇ ਸੀ ਸਾਰੇ ਮੈਂਬਰ ਚੰਗੀ ਚੰਗੇ ਕੰਮ ਕਰ ਰਹੇ ਨੇ, ਪੰਜਾਬ ਦੇ ਮੁੱਦੇ ਉਠਾ ਰਹੇ ਨੇ? ਕਣਕ ਦੀ ਵਾਢੀ ਮਗਰੋਂ ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਣਾ ਸ਼ੁਰੂ ਹੋ ਚੁੱਕਿਆ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੰਗਰੂਰ ਤੋਂ ਉਮੀਦਵਾਰ ਮੰਤਰੀ Meet Hayer ਦੇ ਹੱਕ ਦੇ ਵਿੱਚ ਬਿਗਲ ਵਜਾ ਦਿੱਤਾ। ਇਸ ਸਮੇਂ ਸਾਡੇ ਨਾਲ ਸੰਗਰੂਰ ਤੋਂ ਆਪ ਦੇ ਉਮੀਦਵਾਰ ਮੰਤਰੀ Meet Hayer ਮੌਜੂਦ ਨੇ। ਕੀ ਲੱਗਦਾ ਹੈ ਤੁਹਾਨੂੰ ਲੋਕ ਵੋਟ ਕਿਉਂ ਪਾਉਣ ਮੰਤਰੀ ਸਾਹਿਬ?
ਕਿਉਂ ਪਾਉਣ ਕਿਉਂ ਨਾ? ਮੈਨੂੰ ਪਹਿਲਾਂ ਵੀ ਲੋਕਾਂ ਨੇ ਦੋ ਵਾਰੀ ਵੋਟਾਂ ਪਾਈਆਂ ਬਰਨਾਲੇ ਦਿਆਂ ਨੇ, ਤੇ ਦੋ ਵਾਰੀ ਮੈਨੂੰ ਐਮ ਐਲ ਏ ਬਣਾਇਆ ਤੇ ਰਿਕਾਰਡ ਤੋੜ ਵੋਟਾਂ ਤੇ ਜਿਤਾਇਆ ਗਾ। ਤੇ ਮੈਂ ਆਪਣੇ ਵੱਲੋਂ ਇਮਾਨਦਾਰੀ ਨਾਲ ਪਿਛਲੇ ਕਹਿ ਲਓ ਵੀ ਦੋ ਟਰਮਾਂ ਦੇ ਵਿੱਚ ਜਿੰਨੀ ਮੇਰੇ ਕੋਲ ਤਾਕਤ ਸੀ ਉਦੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਬਰਨਾਲੇ ਦਾ ਜਾ ਕੇ ਸਾਡੇ ਸਰਵੇ ਕਰ ਲਓ, ਕੋਈ ਵਪਾਰੀ ਕੋਈ ਮਜ਼ਦੂਰ ਕਦੇ ਕਹਿ ਦੇ ਵੀ ਮੀਤ ਦੇ ਘਰੇ ਗਿਆ ਸੀ, ਮੀਤ ਮੈਨੂੰ ਘਰੇ ਬੈਠਾ ਸੀ, ਮੀਤ ਮੈਨੂੰ ਮਿਲਿਆ ਨਹੀਂ, ਜਾਂ ਮੀਤ ਮੈਨੂੰ ਮਿਲ ਲਿਆ ਉਹਨੇ ਇਹ ਪੁੱਛਿਆ ਹੋਵੇ ਭਾਈ ਤੇਰੀ ਪਾਰਟੀ ਕਿਹੜੀ ਹੈ, ਜਾਂ ਮੀਤ ਦੀ ਮੈਂ ਮੁਖਾਲਫਤ ਵੀ ਕੀਤੀ ਸੀ। ਮੈਂ ਤੁਹਾਨੂੰ ਹਜ਼ਾਰਾਂ ਬੰਦਾ ਮਿਲਾ ਦੂੰਗਾ ਜਿਹੜਾ ਕਹੂਗਾ ਮੈਂ ਮੀਤ ਦੀ ਮੁਖਾਲਫਤ ਕਰ ਦੇਣਾ ਦੋਨੇ ਚੋਣਾਂ 'ਚ, ਪਰ ਮੈਂ ਮੀਤ ਕੋਲੇ ਕੰਮ ਗਿਆ, ਮੀਤ ਨੇ ਮੇਰਾ ਕੰਮ ਹੈ ਜਿਹੜਾ ਉਹ ਕਰਵਾਇਆ। ਮੀਤ ਨੂੰ ਬਰਨਾਲੇ ਦੇ ਹਰ ਘਰ 'ਚੋਂ ਵੋਟ ਪੈਂਦੀ ਹੈ। ਮੁਖੀ ਉਹਨਾਂ ਦਾ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਉਹਨਾਂ ਦੇ ਬੱਚੇ ਮੀਤ ਨੂੰ ਵੋਟ ਪਾਉਂਦੇ ਆ। ਉਹ ਵੀ ਆਪ, ਕਿਉਂਕਿ ਮੈਂ ਕਦੇ ਵੀ ਕਿਸੇ ਦਾ ਕੰਮ ਕਰਕੇ ਉਹ 'ਤੇ ਅਹਿਸਾਨ ਨਹੀਂ ਕੀਤਾ ਵੀ ਭਾਈ ਹੁਣ ਕੰਮ ਕਰਤਾ ਹੁਣ ਵੋਟਾਂ ਮੈਨੂੰ ਪਾਉਣੀਆਂ ਜਾਂ ਵੀ ਭਾਈ ਮੈਨੂੰ ਜੁਆਇਨ ਕਰ। ਸਾਰੀਆਂ ਪਾਰਟੀਆਂ ਨੇ ਮੈਨੂੰ ਵੋਟਾਂ ਪਾਉਂਦੇ ਆ, ਤਾਂਹੀਓ ਇੰਨੀਆਂ ਵੋਟਾਂ ਪੈਂਦੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਮੈਂ ਹਮੇਸ਼ਾ ਇਮਾਨਦਾਰੀ ਦੇ ਨਾਲ ਜਿਹੜੀ ਕੁਰਸੀ ਮੇਰੇ ਕੋਲ ਰਹੀ ਹੈ ਉਹਦੇ 'ਤੇ ਮੈਂ ਇਨਸਾਫ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ ਅਤੇ ਇਮਾਨਦਾਰੀ ਦੇ ਨਾਲ ਕੀਤੀ ਹੈ। ਬਰਨਾਲੇ ਦੇ ਲੋਕਾਂ ਨੂੰ ਹੋਰ ਕਿਸੇ ਚੀਜ਼ ਦੀ ਮੇਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਪਰ ਜ਼ਿੰਦਗੀ 'ਚ ਕਦੇ ਇਸ ਚੀਜ਼ ਦੀ ਨਾਰਾਜ਼ਗੀ, ਮੈਂ ਵਾਅਦਾ ਕੀਤਾ ਹੋਇਆ ਪੂਰੀ ਜ਼ਿੰਦਗੀ ਦਾ ਨਹੀਂ ਹੋਊਗੀ ਵੀ ਮੀਤ ਨੇ ਕਦੇ ਨਵੇਂ ਪੈਸੇ ਦੀ ਬੇਈਮਾਨੀ ਕੀਤੀ ਹੈ। ਅਤੇ ਅੱਜ ਮੈਂ ਸੰਗਰੂਰ ਦਿਆਂ ਨਾਲ ਵੀ ਕਰਦਾ ਹਰ ਹਲਕੇ 'ਚ ਜਾ ਕੇ ਵੀ ਭਾਈ ਮੀਤ ਦੇ ਨਾਲ ਜਿਹੜਾ ਬੰਦਾ ਜੁੜ ਗਿਆ, ਮੀਤ ਚਾਹੇ ਕੱਖ ਦਾ ਚਾਹੇ ਲੱਖ ਦਾ, ਮੀਤ ਉਹ ਬੰਦੇ ਨੂੰ ਨਾ ਕਦੇ ਪਿੱਠ ਦਿਖਾਵੇ, ਨਾ ਕਦੇ ਮੀਤ ਦੇ ਸਪੋਰਟਰ ਨੂੰ ਇਸ ਗੱਲ ਦੀ ਨਮੋਸ਼ੀ ਹੋਵੇ ਵੀ ਮੀਤ ਕਦੇ ਜ਼ਿੰਦਗੀ 'ਚ ਬੇਈਮਾਨੀ ਕਰ ਗਿਆ। ਸੋ ਮੈਂ ਕਿਸੇ ਰਾਜਨੀਤਿਕ ਪਰਿਵਾਰ 'ਚੋਂ ਨਹੀਂ, ਆਮ ਇੱਕ ਜ਼ਿਮੀਂਦਾਰ ਪਰਿਵਾਰ 'ਚੋਂ ਉੱਠ ਕੇ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਸੀ। ਸੋ ਸਾਨੂੰ ਆਮ ਘਰਾਂ 'ਚ ਹੀ ਸਿਖਾਇਆ ਜਾਂਦਾ ਵੀ ਪੁੱਤ ਭਾਈ ਜਿਹਦੇ ਨਾਲ ਇੱਕ ਵਾਰੀ ਯਾਰੀ ਲੱਗ ਜੇ ਕਦੇ ਤੋੜੀ ਦੀ ਨਹੀਂ ਹੁੰਦੀ। ਸੋ ਅਸੀਂ ਸਿਆਸਤ ਜਿਹੜੀ ਹੈ ਕਹਿ ਲਓ ਵੀ ਕਿਸੇ ਸਿਆਸੀ ਪਰਿਵਾਰ 'ਚ ਨਹੀਂ ਜੰਮੇ ਵੀ ਲੋਕਾਂ ਨੂੰ ਵਰਤ ਕੇ ਜਿਹੜਾ ਉਹ ਛੱਡ ਦੇਈਦਾ। ਸੋ ਅੱਜ ਵੀ ਇੱਕ ਉਸੇ ਸੋਚ 'ਤੇ ਜਿਹੜਾ ਚੱਲ ਰਹੇ ਹਾਂ, ਹਰੇਕ ਨਾਲ ਦੋਸਤੀ ਵੀ ਨਿਭਾਈ ਦੀ ਹੈ, ਯਾਰੀ ਵੀ ਨਿਭਾਈ ਦੀ ਹੈ। ਅਤੇ ਜਿਹੜਾ ਵਰਕਰ ਹੈ ਸਾਰੇ ਮੈਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮੀਤ ਬਾਈ ਉਹੀ ਕਹਿੰਦੇ ਆ, ਕਿਸੇ ਦਾ ਪੁੱਤ ਆ, ਕਿਸੇ ਦਾ ਭਰਾ, ਅਤੇ ਮੈਨੂੰ ਲੱਗਦਾ ਵੀ ਸਾਰੇ ਲੋਕ ਐਤਕੀ ਵੀ ਸਾਥ ਜਿਹੜਾ ਉਹ ਦੇਣਗੇ।
ਮੁੱਖ ਮੰਤਰੀ ਭਗਵੰਤ ਮਾਨ ਦਾਅਵਾ ਕਰਦੇ ਨੇ ਕਿ ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਤੁਹਾਡਾ ਉਹਦੇ ਵਿੱਚ ਹਿੱਸਾ ਹੋਣਾ ਹੈ। ਤਾਂ ਕਿਤੇ ਇਹ ਤਾਂ ਨਹੀਂ ਕਿ ਮੰਤਰੀ Meet Hayer ਨੂੰ ਵਾਅਦਾ ਕੀਤਾ ਗਿਆ ਹੋਵੇ ਕਿ ਤੁਹਾਨੂੰ ਪੰਜਾਬ ਵਾਲੀ ਕੁਰਸੀ ਛੱਡੋ, ਤੁਹਾਨੂੰ ਸੈਂਟਰ 'ਚ ਮੰਤਰੀ ਬਣਾਵਾਂਗੇ?
ਨਾ Meet Hayer ਨੇ ਕਦੇ ਵਾਅਦਾ ਲਿਆ ਕਿਸੇ ਤੋਂ, ਨਾ ਹੀ ਕਦੇ ਮੈਂ ਕੋਈ ਚੀਜ਼ ਪਾਰਟੀ ਤੋਂ ਕਦੇ ਮੰਗਣ ਗਿਆ। ਪਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਘਰੇ ਬੈਠੇ ਨੂੰ ਹਮੇਸ਼ਾ ਮਾਨ ਸਨਮਾਨ ਆ ਜਿਹੜਾ ਉਹ ਦਿੱਤਾ। ਦੋ ਵਾਰੀ ਐਮ ਐਲ ਏ ਦੀ ਟਿਕਟ ਦੇਤੀ, ਦੋ ਵਾਰੀ ਯੂਥ ਪ੍ਰਧਾਨ ਬਣਾਤਾ, ਐਮ ਪੀ ਵਾਲੀ ਟਿਕਟ ਵੀ ਜਿਹੜੀ ਮੈਨੂੰ ਬੁਲਾ ਕੇ ਕਿਹਾ ਵੀ ਮੀਤ ਤੈਨੂੰ ਇਲੈਕਸ਼ਨ ਲੜਾਉਣੀ ਹੈ, ਤਾਂ ਮੀਤ ਨੇ ਭਾਈ ਕਿਹਾ ਵੀ ਹਾਂ ਜੋ ਪਾਰਟੀ ਦਾ ਹੁਕਮ ਹੈ, ਪਾਰਟੀ ਨੇ ਇੱਥੇ ਤੱਕ ਪਹੁੰਚਾਇਆ ਤਾਂ ਮੀਤ ਜਿਹੜਾ ਉਹ ਲੜੂਗਾ। ਅਤੇ ਮੈਂ ਕਦੇ ਵੀ ਇਹ ਠੀਕ ਹੈ ਸਿਆਸਤ 'ਚ ਬੜੇ ਲੋਕ ਹੈ ਜਿਹੜੇ ਕਹਿ ਲਓ ਵੀ ਕਮਿਟਮੈਂਟਾਂ ਜਿਹੜੇ ਕਰਦੇ ਹੋਣਗੇ, ਪਰ ਮੈਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹੋ ਤਾਂ ਪਾਰਟੀ ਤੁਹਾਡਾ ਸਾਰਾ ਕੁਛ ਦੇਖਦੀ ਹੈ, ਜਿੱਥੇ ਤੁਸੀਂ ਡਿਜ਼ਰਵ ਕਰਦੇ ਹੋ ਤਾਂ ਪਾਰਟੀ ਉੱਥੇ ਤੁਹਾਨੂੰ ਫਿੱਟ ਕਰ ਦਿੰਦੀ ਹੈ।
ਆਸ ਹੈਗੀ ਹੈ ਮੰਤਰੀ ਬਣਨ ਦੀ ਸੈਂਟਰ 'ਚ ਤੁਹਾਨੂੰ?
ਮੈਂ ਜ਼ਿੰਦਗੀ 'ਚ ਕਦੇ ਵੀ ਕਿਸੇ ਚੀਜ਼ ਦੀ ਵੀ ਉਮੀਦ ਨਹੀਂ ਲਾਈ, ਵੱਡੀ ਕੋਈ ਆਸ ਨਹੀਂ ਰੱਖੀ। ਆਪਦੀ ਮਿਹਨਤ ਕਰੀਦੀ ਹੈ ਅਤੇ ਵਿਦ ਦਾ ਫਲੋ ਜੋ ਪਰਮਾਤਮਾ ਕਰਦੇ, ਜੋ ਪਰਮਾਤਮਾ ਦੇ ਦੇ, ਉਹਦੇ 'ਚ ਜਿਹੜਾ ਹਮੇਸ਼ਾ ਸਬਰ ਆ ਉਹ ਕਰੀਦਾ। ਮੇਰੇ ਜਿਹੜੇ ਨੇੜਲੇ ਸਾਥੀ ਆ ਉਹ ਬੜਾ ਨੇੜਿਓਂ ਮੈਨੂੰ ਜਾਣਦੇ ਆ, ਸਾਰੇ ਤੁਹਾਨੂੰ ਕਹਿਣਗੇ ਵੀ ਕਦੇ ਮੈਂ ਬਹੁਤੀਆਂ ਵੱਡੀਆਂ ਇੱਛਾਵਾਂ ਕਦੇ ਜ਼ਿੰਦਗੀ 'ਚ ਪਾਲੀਆਂ ਨਹੀਂ, ਨਾ ਖੁਸ਼ੀ 'ਚ ਕਦੇ ਬਹੁਤਾ ਖੁਸ਼ ਹੋਇਆ, ਨਾ ਕਦੇ ਗਮ 'ਚ ਬਹੁਤਾ ਉਦਾਸ ਹੋਇਆ। ਇੱਕ ਸਟੇਬਲ ਜਿਹੜੀ ਜ਼ਿੰਦਗੀ ਹੈ ਉਹ ਜਿਉਣ ਵਾਲਾ ਮੈਂ ਬੰਦਾ, ਅਤੇ ਆਉਣ ਵਾਲੇ ਸਮੇਂ 'ਚ ਵੀ ਆਪਣੀ ਮਿਹਨਤ ਕਰਕੇ ਖਾਈਦਾ ਅਤੇ ਸਿਆਸਤ ਨੂੰ ਵੀ ਕੋਈ ਧੰਦਾ ਨਹੀਂ ਸਮਝਿਆ। ਰੋਜ਼ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਜਿਹੜਾ ਕੰਮ ਕਰੀਦਾ ਅਤੇ ਫਿਰ ਵੀ ਇਹ ਲੱਗਦਾ ਰਹਿੰਦਾ ਵੀ ਯਾਰ ਜੋ ਲੋਕਾਂ ਨੇ ਸਾਡੇ ਲਈ ਕੀਤਾ, ਲੋਕਾਂ ਦਾ ਮੁੱਲ ਹੈ ਜਿਹੜਾ ਉਹ ਉਤਾਰ ਨਹੀਂ ਸਕਦੇ। ਪਰਮਾਤਮਾ ਵੱਲੋਂ ਕਹਿ ਲਓ ਇੱਕ ਡਰਦੇ ਵੀ ਆ ਤੇ ਬੋਝ ਵੀ ਰਹਿੰਦਾ ਹੈਗਾ ਵੀ ਕਿਸੇ ਵੀ ਜਿਹੜੇ ਕੋਈ ਮੇਰਾ ਸਪੋਰਟਰ ਹੈ, ਲੋਕਾਂ ਦੀਆਂ ਜਾਂ ਜਿਹੜੀਆਂ ਮੇਰੇ ਵੋਟਰ ਹੈ, ਕਦੇ ਵੀ ਉਹਨਾਂ ਦੀਆਂ ਭਾਵਨਾਵਾਂ ਨੂੰ ਮੇਰੇ ਕਰਕੇ ਜਿਹੜੀ ਠੇਸ ਨਾ ਪਹੁੰਚੇ, ਕਿਉਂਕਿ ਲੋਕਾਂ ਨੇ ਸਾਨੂੰ ਸੰਗਤ ਦੇ ਰੂਪ 'ਚ ਜਿਹੜੀਆਂ ਵੋਟਾਂ ਨੇ ਉਹ ਪਾਈਆਂ ਨੇ। ਸਾਰਿਆਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੋਈ ਸਾਡੇ ਤੋਂ ਪੈਸਾ ਨਹੀਂ ਲਿਆ, ਕੋਈ ਸ਼ਰਾਬ ਨਹੀਂ ਲਈ। ਸੋ ਜੋ ਮੈਂ ਪਹਿਲਾਂ ਗੱਲ ਕਹੀ ਨਾ, ਇਸੇ ਕਰਕੇ ਹਮੇਸ਼ਾ ਦਿਮਾਗ 'ਤੇ ਬੋਝ ਰਹਿੰਦਾ ਕਿ ਐਦੂੰ ਵੱਡਾ ਪਾਪ ਨਹੀਂ ਕੋਈ ਹੋ ਸਕਦਾ ਜੇ ਲੋਕਾਂ ਨੇ ਤੁਹਾਨੂੰ ਸੰਗਤ ਰੂਪ 'ਚ ਜਿਤਾਇਆ ਹੋਵੇ ਤੇ ਤੁਸੀਂ ਫਿਰ ਬੇਈਮਾਨੀਆਂ ਕਰਦੇ ਫਿਰੋ। ਸੋ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹਮੇਸ਼ਾ ਵੀ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਉਤਰ ਸਕਾਂ, ਉਹਦੇ ਵੀ ਕੋਸ਼ਿਸ਼ ਜਿਹੜੀ ਉਹ ਕੀਤੀ ਹੈ।
ਉਧਰ ਤੁਹਾਡੇ ਰਿਸ਼ਤੇਦਾਰ ਢੀਂਡਸਾ ਨੂੰ ਟਿਕਟ ਨਹੀਂ ਮਿਲੀ, ਅੰਦਰ ਖਾਤੇ ਕਿਤੇ ਢੀਂਡਸਾ ਨਾਲ ਤੁਹਾਡੀ ਸੈਟਿੰਗ ਹੋਈ ਆ ਵੀ ਚਲੋ ਉਧਰ ਟਿਕਟ ਨਹੀਂ ਮਿਲੀ, ਤੁਹਾਨੂੰ ਵੋਟਾਂ ਪਵਾ ਦੇਣ?
ਦੇਖੋ, ਮੈਂ ਗੱਲ ਪਹਿਲਾਂ ਵੀ ਜਿਹੜੀ ਉਹ ਕਹੀ ਹੈ ਵੀ ਸੈਟਿੰਗਾਂ ਕਰਨੀਆਂ, ਕਮਿਟਮੈਂਟਾਂ ਕਰਨੀਆਂ, ਇਹ ਜਿਹੜੇ ਪੁਰਾਣੇ ਰਾਜਨੀਤਿਕ ਲੋਕ ਨੇ ਉਹਨਾਂ ਦਾ ਜਿਹੜਾ ਕੰਮ ਹੈ। ਮੈਂ ਤਾਂ ਭਾਈ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ, ਆਪਣੇ ਕੰਮਾਂ ਨੂੰ ਲੈ ਕੇ ਜਾਣਾ ਤੇ ਲੋਕ ਬਰਨਾਲੇ ਵਾਲੇ ਮੇਰਾ ਕਿਰਦਾਰ ਜਾਣਦੇ ਆ ਤੇ ਨੇੜਲੇ ਹਲਕਿਆਂ ਵਾਲੇ ਵੀ ਜਾਣਦੇ ਆ। ਤੇ ਹੌਲੀ ਹੌਲੀ ਕਿਉਂਕਿ ਜਿੱਦਣ ਦੀ ਟਿਕਟ ਮਿਲੀ ਹੈ, ਮੂੰਹ ਮੂੰਹ ਦੀ ਚਰਚਾ ਜਿਹੜੀ ਮੂੰਹੋਂ ਗੱਲਾਂ ਕਰਦੇ ਆ ਲੋਕ, ਉਹ ਦੂਰ ਨੇੜੇ ਜਿਹੜੀ ਆ ਪਹੁੰਚ ਜਾਂਦੀ ਹੈ ਤੇ ਲੋਕਾਂ ਨੂੰ ਪਤਾ ਲੱਗ ਜੂਗਾ। ਤੇ ਲੋਕ, ਇਹ ਮੇਰੀ ਤਾਂ ਭਾਈ ਸਭ ਤੋਂ ਵੱਡੀ ਸੈਟਿੰਗ ਹੈ ਕਿ ਲੋਕ ਪਿਆਰ ਕਰਦੇ ਆ ਤੇ ਲੋਕਾਂ ਨੇ ਪਹਿਲਾਂ ਇਹ ਤੱਕ ਪਹੁੰਚਾਇਆ ਤੇ ਲੋਕ ਕੀ ਅੱਗੇ ਜਿਹੜੀ ਲੜਾਈ ਆ ਉਹ ਲੜਨਗੇ।
ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਮੰਤਰੀ Meet Hayer ਨਾਲ ਮੇਰੀ ਕੋਈ ਲੜਾਈ ਨਹੀਂ, ਉਹ ਤਾਂ ਭਗਵੰਤ ਮਾਨ ਦਾ ਮੋਹਰਾ ਹੈ, ਮੇਰੀ ਲੜਾਈ ਤਾਂ ਭਗਵੰਤ ਮਾਨ ਨਾਲ ਹੈ। ਇਹ ਵੀ ਕਹਿੰਦੇ ਨੇ ਕਿ Meet Hayer ਦੇ ਪਰ ਕੱਟਤੇ ਸੀਗੇ ਦੋ ਮਹਿਕਮੇ ਵੱਡੇ ਲੈ ਕੇ।
ਚਲੋ ਕੀ ਪਤਾ ਭਾਈ Meet Hayer ਨੂੰ ਪਾਰਟੀ ਨੇ ਇਲੈਕਸ਼ਨ ਲੜਨ ਲਈ ਵਿਹਲਾ ਕਰਨਾ ਹੋਵੇ, ਕਿਉਂਕਿ ਮੈਂ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਜਦੋਂ ਤੋਂ ਮਹਿਕਮੇ ਘਟੇ ਆ ਲੋਕਾਂ 'ਚ ਜਾ ਰਹੇ ਆ, ਲੋਕਾਂ 'ਚ ਜਿਹੜਾ ਪ੍ਰਚਾਰ ਆ ਉਹ ਕਰ ਰਹੇ ਆ। ਤੇ ਬਾਕੀ ਜਿੱਥੇ ਤੱਕ ਰਹੀ, ਚਲੋ ਖਹਿਰਾ ਸਾਹਿਬ ਹੁਣ ਠੀਕ ਹੈ, ਹੁਣ ਉਹਨਾਂ ਨੂੰ ਇਹ ਹੈ ਵੀ ਕਿਸੇ ਹਿਸਾਬ ਨਾਲ ਮਾਨ ਸਾਹਿਬ ਮੇਰੇ ਉਲਟ ਬੋਲਣ ਤੇ ਮੇਰਾ ਕੱਦ ਆ ਜਿਹੜਾ ਉਹ ਵੱਡਾ ਹੋਵੇ, ਹੈ ਨਾ। ਮੈਂ ਤੁਹਾਨੂੰ ਦਿਖਾਊਂਗਾ ਵੀ ਖਹਿਰਾ ਸਾਹਿਬ ਆਉਣ ਵਾਲੇ ਦਿਨਾਂ 'ਚ ਜਦੋਂ ਮਾਨ ਸਾਹਿਬ ਨੇ ਨਾ ਕੋਈ ਇਹਨਾਂ ਦਾ ਜ਼ਿਕਰ ਕੀਤਾ, ਮੇਰੇ ਉਲਟੀ ਮੈਂ ਤੁਹਾਨੂੰ ਬੋਲਦੇ ਦਿਖਾਊਂਗਾ। ਹਜੇ ਹੋ ਸਕਦਾ ਮੇਰੀਆਂ ਤਾਰੀਫਾਂ ਵੀ ਕਰਦੇ ਹੋਣ ਵੀ ਭਾਈ ਮੀਤ ਮੁੰਡਾ ਜਿਹੜਾ ਉਹ ਚੰਗਾ, ਪਰ ਕਿਉਂਕਿ ਮੈਂ ਖਹਿਰਾ
ਲੜਾਈ ਵਰਸਸ Meet Hayer ਕਰਨਾ ਚਾਹੁੰਦੇ ਹੋ, ਅੱਜ ਸਪੀਚ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ ਖਹਿਰਾ ਖਿਲਾਫ।
ਤੇ ਲੜਾਈ ਮੀਤ ਨਾਲ ਹੀ ਹੈ। ਹੁਣ VOTING machine ਤੇ ਮੀਤ ਲਿਖਿਆ ਹੋਊ, ਸੁਖਪਾਲ ਖਹਿਰਾ ਲਿਖਿਆ ਹੋਊ, ਹੁਣ ਉੱਥੇ ਭਗਵੰਤ ਮਾਨ ਲਿਖਿਆ ਥੋੜ੍ਹੀ ਆਊਗਾ। ਤੇ ਮੀਤ ਨਾਲ ਹੀ ਲੜਾਈ ਹੈ, ਹੁਣ ਹੋਰ ਕਿਹਦੇ ਨਾਲ ਲੜਾਈ ਹੈ? ਹੁਣ ਮੇਰੀ ਇੱਕ ਮਿੰਟ ਇੱਕ ਮਿੰਟ ਮੇਰੀ ਟਿਕਟ ਤਾਂ ਖਹਿਰਾ ਸਾਹਿਬ ਨਾਲੋਂ ਪਹਿਲਾਂ ਦੀ ਅਨਾਉਂਸ ਹੋਈ ਹੋਈ ਹੈ।
ਖਹਿਰਾ ਖਹਿਰਾ ਵਰਸਸ ਭਗਵੰਤ ਮਾਨ ਕਰ ਰਹੇ ਸੀਗੇ।
ਜਿੱਦਣ ਉਹਨਾਂ ਦੀ ਅਨਾਉਂਸ ਹੋਈ, ਉਹਨਾਂ ਨੂੰ ਪਤਾ ਨਹੀਂ ਸੀ ਵੀ ਭਾਈ ਸੰਗਰੂਰ ਤੋਂ Meet Hayer ਖੜਾ ਹੈਗਾ ਕਿ ਸੰਗਰੂਰ ਤੋਂ ਭਗਵੰਤ ਮਾਨ ਖੜਾ, ਇਹ ਤਾਂ ਉਹਨਾਂ ਨੂੰ ਪਤਾ ਹੀ ਹੈ। ਇਹ ਤਾਂ ਸਿਰਫ ਕਹਿ ਲਓ ਵੀ ਆਪਦਾ ਸਿਆਸੀ ਕੱਦ ਵੱਡਾ ਕਰਨ ਨੂੰ ਫਿਰਦੇ ਆ, ਜਿਹੜਾ ਆਏ ਨਹੀਂ ਹੁੰਦਾ। ਲੋਕ ਨੇ ਜਿਹੜੇ ਵੱਡਾ ਕਰਨ ਵਾਲੇ, ਜੇ ਲੋਕਾਂ ਨੇ ਤੁਹਾਡਾ ਵੱਡਾ ਕਰਨਾ ਹੁੰਦਾ ਖਹਿਰਾ ਸਾਹਿਬ ਤੁਹਾਨੂੰ ਬਠਿੰਡੇ ਵਿੱਚ ਜਿਤਾ ਦਿੰਦੇ। ਹੁਣ ਸੰਗਰੂਰੋਂ ਆ ਕੇ ਤੁਸੀਂ ਇੱਥੇ ਵੀ ਮੈਂ ਮਾਨ ਸਾਹਿਬ ਦੇ ਖਿਲਾਫ ਬੋਲੀ ਜਾਊਂਗਾ, ਖਬਰ ਨਹੀਂ ਇਹਦੇ ਨਾਲ ਮੈਨੂੰ ਕੋਈ ਫਾਇਦਾ ਹੋ ਜਾ, ਵਿਰੋਧ ਵਾਲੀ ਵੋਟ ਮੈਨੂੰ ਪੈ ਜੂਗੀ। ਪਰ ਲੋਕਾਂ ਨੇ ਜੇ ਵਿਰੋਧ ਵਾਲੀ ਵੋਟ ਵੀ ਪਾਉਣੀ ਹੋਵੇ ਤਾਂ ਫਿਰ ਵੀ ਲੋਕ ਦੇਖਦੇ ਆ ਵੀ ਭਾਈ ਕੋਈ ਬੰਦਾ ਜਿਹਨੂੰ ਕੋਈ ਜਾਣਦੇ ਬੁੱਝਦੇ ਤਾਂ ਹੋਈਏ, ਜਿਹਦੀ ਕੱਲ੍ਹ ਨੂੰ ਬਾਂਹ ਤਾਂ ਫੜ ਸਕੀਏ।
ਤਿਤਲੀਆਂ ਦਾ ਵੀ ਜ਼ਿਕਰ ਕਰਦੇ ਕਿ ਆਮ ਆਦਮੀ ਪਾਰਟੀ ਇਸ ਵਾਰ ਸਭ ਤੋਂ ਵੱਧ ਤਿਤਲੀਆਂ ਲੈ ਕੇ ਆਈ ਹੈ ਆਮ ਦੂਜੀਆਂ ਪਾਰਟੀਆਂ ਦੇ ਵਿੱਚ।
ਅਸੀਂ ਤਾਂ ਸਤਾਰਾਂ 'ਚ ਵੀ ਲੈ ਕੇ ਆਏ ਸੀ ਖਹਿਰਾ ਸਾਹਿਬ ਨੂੰ, ਤਿਤਲੀਆਂ ਤਾਂ ਅਸੀਂ ਉਦੋਂ ਵੀ ਲਿਆਂਦੀਆਂ ਸੀ, ਹਨਾ। ਜੇ ਤਿਤਲੀਆਂ ਕਹਿੰਦੇ ਆ ਤਾਂ ਭਾਈ ਅਸੀਂ ਬਾਈ 'ਚ ਵੀ ਸਾਡੇ ਬੜੇ ਜਿਹੜੇ ਐਮ ਐਲ ਏ ਜਿੱਤੇ ਆ, ਅਸੀਂ ਦੂਸਰੀਆਂ ਪਾਰਟੀਆਂ ਤੋਂ ਲਿਆਂਦੇ ਆ, ਹਨਾ। ਤਾਂ ਖਹਿਰਾ ਸਾਹਿਬ ਨੂੰ ਮੇਰੀ ਇੱਕ ਕਹਿ ਲਓ ਬੇਨਤੀ ਹੈ ਵੀ ਐਵੇਂ ਤੁਸੀਂ ਆਪਦੇ ਜਿਹੜੇ ਸਾਰੀ ਸਿਆਸੀ ਜਮਾਤ ਆ ਉਹਨਾਂ ਦਾ ਤਿਤਲੀਆਂ ਤਿਤਲੀਆਂ ਕਹਿ ਕੇ ਮਜ਼ਾਕ ਨਾ ਉਡਾਓ, ਕਿਉਂਕਿ ਤੁਸੀਂ ਵੀ ਪੰਜ ਛੇ ਵਾਰੀ ਕਦੇ ਉੱਧਰ ਕਦੇ ਉੱਧਰ ਜਾ ਚੁੱਕੇ ਹੋ। ਹਰੇਕ ਪਾਰਟੀ ਚੰਗਾ ਉਮੀਦਵਾਰ ਲੱਭਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੀ ਹੈ ਵੀ ਭਾਈ ਮਜ਼ਬੂਤ ਬੰਦੇ ਨੂੰ ਅਸੀਂ ਮੈਦਾਨ ਦੇ ਵਿੱਚ ਉਤਾਰੀਏ, ਤੇ ਅਸੀਂ ਵੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਹੈ। ਜੇ ਤੁਹਾਡਾ ਵੀ ਜ਼ਿਕਰ ਕਰਨਾ ਹੋ, ਜੇ ਮੈਂ ਪਹਿਲਾਂ ਦੱਸਿਆ ਸਤਾਰਾਂ 'ਚ ਤੁਹਾਨੂੰ ਲਿਆਂਦਾ, ਤੁਸੀਂ ਫਿਰ ਉਦੋਂ ਪਹਿਲਾਂ ਕਾਂਗਰਸ 'ਚ ਵੀ ਅਕਾਲੀ ਦਲ 'ਚੋਂ ਆਏ ਸੀ ਤੇ ਪੰਜਾਬੀ ਏਕਤਾ ਪਾਰਟੀ ਵੀ ਤੁਸੀਂ ਬਣਾ ਲਈ, ਤੇ ਫਿਰ ਫਿਰ ਕਾਂਗਰਸ 'ਚ ਵੀ ਚਲੇ ਗਏ। ਤੇ ਕਾਂਗਰਸ 'ਚ ਵੀ ਅਸੀਂ ਤਾਂ ਚਲੋ ਜਿਹੜੀਆਂ ਤਿਤਲੀਆਂ ਲਿਆਂਦੀਆਂ ਨੇ, ਜਿੱਦਣ ਖਹਿਰਾ ਸਾਹਿਬ ਤੁਹਾਨੂੰ ਵੀ ਲਿਆਂਦਾ ਸੀ, ਮਾਨ ਸਨਮਾਨ ਨਾਲ ਲਿਆਂਦਾ ਸੀ, ਹੈਂ। ਆ ਜਿਹੜੇ ਹੁਣ ਕਾਂਗਰਸ 'ਚੋਂ ਲਿਆਂਦੇ ਆ, ਚੱਬੇਵਾਲ ਸਾਹਿਬ ਲਿਆਂਦੇ ਆ, ਜੀਪੀ ਜੀ ਲਿਆਂਦੇ ਆ, ਮਾਨ ਸਨਮਾਨ ਨਾਲ ਲਿਆਂਦੇ ਆ, ਹਨਾ। ਤੇ ਤੁਸੀਂ ਜਿੱਦਣ ਕਾਂਗਰਸ 'ਚ ਗਏ ਹੋ ਉਦਣ ਤੁਸੀਂ ਛਾਤੀ ਦੇ ਹੱਥ ਮਾਰ ਮਾਰ ਗੱਲਾਂ ਕਰਦੇ ਹੋ ਕਿ ਮੇਰੇ ਜਿੰਨਾ ਕੋਈ ਜ਼ਮੀਰ ਵਾਲਾ ਬੰਦਾ ਨਹੀਂ। ਮੈਂ ਇਮਾਨਦਾਰੀ ਨਾਲ ਦੱਸਣ ਖਹਿਰਾ ਸਾਹਿਬ ਵੀ ਜਲਾਲਤ ਫੀਲ ਨਹੀਂ ਹੋਈ ਵੀ ਉਹ ਕੈਪਟਨ ਅਮਰਿੰਦਰ ਸਿੰਘ ਨੇ ਘਰ ਦਾ ਟਾਈਮ ਵੀ ਨਹੀਂ ਦਿੱਤਾ, ਨਾ ਤੁਹਾਡੇ ਘਰੇ ਆਇਆ, ਕੋਈ ਰੈਲੀ ਨਹੀਂ ਰੱਖੀ, ਤੁਹਾਨੂੰ ਲੀਡਰ ਆਫ ਆਪੋਜੀਸ਼ਨ ਸਾਬਕਾ ਹੁੰਦੇ ਹੋਏ ਤੁਹਾਨੂੰ ਹੈਲੀਪੈਡ ਤੇ ਐਂ ਚੜ੍ਹਦੇ ਚੜ੍ਹਦੇ ਜੁਆਇਨ ਕਰਵਾਇਆ। ਹੁਣ ਮੈਂ ਇੱਥੋਂ ਗੱਡੀ 'ਚ ਬੈਠਣ ਲੱਗਾ ਤੇ ਕੋਈ ਇੱਥੇ ਮੇਰੇ ਕੋਲੇ ਧੱਕੇ ਨਾ ਕਹੇ ਮੈਂ ਜੁਆਇਨ ਕਰਨਾ ਜੁਆਇਨ ਕਰਨਾ, ਕੋਈ ਆਮ ਸਧਾਰਨ ਵਰਕਰ ਹੀ ਹੋਊਗਾ ਨਾ ਜਿਹਨੂੰ ਮੈਂ ਧੱਕੇ ਨਾਲ ਐਂ ਜੁਆਇਨ ਕਰਵਾਊਂਗਾ, ਕੋਈ ਐਮ ਸੀ ਵੀ ਹੋਵੇ ਮੈਂ ਉਹਨੂੰ ਕਹੂੰਗਾ ਵੀ ਭਾਈ ਮੈਂ ਤੇਰਾ ਵਧੀਆ ਪ੍ਰੈਸ ਕਾਨਫਰੰਸ ਕਰਕੇ ਟਾਈਮ ਰੱਖੂੰਗਾ, ਜਾਂ ਮੇਰੇ ਕੋਲ ਘਰੇ ਆਈ ਜਾਂ ਮੈਂ ਤੇਰੇ ਕੋਲ ਘਰੇ ਆਊਂਗਾ, ਟਾਈਮ ਰੱਖੂੰਗਾ। ਹਰੇਕ ਬੰਦੇ ਨੂੰ ਇੱਜ਼ਤ ਪਿਆਰੀ ਹੁੰਦੀ ਆ, ਪਰ ਮੈਨੂੰ ਲੱਗਦਾ ਵੀ ਖਹਿਰਾ ਸਾਹਿਬ ਉਦਣ ਜ਼ਮੀਰ ਮਾਰ ਕੇ, ਹਨਾ, ਸਿਰਫ ਆਪਦਾ ਸਿਆਸੀ ਭਵਿੱਖ ਬਚਾਉਣ ਦੀ ਖਾਤਰ, ਹਾਲਾਂਕਿ ਖਹਿਰਾ ਸਾਹਿਬ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਵੀ ਮੈਂ ਤਾਂ ਜੀ ਜ਼ਮੀਰ ਦੀ ਬਾਤ ਸੁਣਦਾ, ਨੈਤਿਕਤਾ ਦੀਆਂ ਗੱਲਾਂ ਕਰਦੇ, ਉਦੋਂ ਨੈਤਿਕਤਾ ਕਿੱਥੇ ਗਈ ਸੀ? ਤੇ ਨਾਲੇ ਡੋਬ ਕੇ ਧਰਤੇ ਜਿਹੜੇ ਵਿਚਾਰੇ ਉਹ ਕਮਾਲੂ ਪਿਰਮਲ ਵਰਗੇ। ਸੋ ਮੈਂ ਹੁਣ ਵੀ ਸੰਗਰੂਰ ਵਾਲਿਆਂ ਨੂੰ ਕਹੂੰਗਾ ਵੀ ਭਾਈ ਜਿਹੜਾ ਨੇ ਖਹਿਰਾ ਸਾਹਿਬ ਦੇ ਨਾਲ ਯਾਰੀ ਲਾਈ ਆ ਸਾਰੇ ਡੁੱਬੇ ਆ। ਪਹਿਲਾਂ ਆਮ ਆਦਮੀ ਪਾਰਟੀ ਵਾਲੇ ਨਹੀਂ, ਉਹ ਸਾਰੇ ਐਮ ਐਲ ਏ ਹੁੰਦੇ, ਕੋਈ ਮੰਤਰੀ ਹੁੰਦੇ, ਅੱਜ ਉਹ ਖਹਿਰਾ ਸਾਹਿਬ ਦੇ ਪਿੱਛੇ ਜਿਵੇਂ ਉਹ ਬੱਤਖ ਦੇ ਪਿੱਛੇ ਬੱਚੇ ਫਿਰਦੇ ਹੁੰਦੇ ਐਂ ਫਿਰਦੇ ਰਹਿੰਦੇ ਸੀ, ਤੇ ਅੱਜ ਦੀ ਘੜੀ ਗੱਲਾਂ ਕਮਾਲੂ ਰਹਿ ਗਿਆ, ਬਾਕੀ ਦਿਖਦੇ ਵੀ ਨਹੀਂ।
ਤੁਹਾਡੇ ਰਾਜ ਸਭਾ ਮੈਂਬਰਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠਦੇ ਹੋ, ਤੁਸੀਂ ਸੰਤੁਸ਼ਟ ਹੋ ਜੋ ਰਾਜ ਸਭਾ ਦੇ ਵਿੱਚ ਭੇਜੇ ਸੀ ਸਾਰੇ ਮੈਂਬਰ ਚੰਗੀ ਚੰਗੇ ਕੰਮ ਕਰ ਰਹੇ ਨੇ, ਪੰਜਾਬ ਦੇ ਮੁੱਦੇ ਉਠਾ ਰਹੇ ਨੇ?
ਦੇਖੋ, ਕੋਈ ਵੀ ਫੈਸਲਾ ਕੋਈ ਵੀ ਸਿਆਸੀ ਧਿਰ ਲੈਂਦੀ ਹੈ, ਚੰਗਾ ਸੋਚ ਕੇ ਜਿਹੜੀ ਹੈ ਉਹ ਲੈਂਦੀ ਹੁੰਦੀ ਹੈ। ਬਾਕੀ ਅਗਲੇ ਦੀ ਕਾਰਜਸ਼ੈਲੀ ਕੀ ਹੈ, ਕਿਸ ਤਰ੍ਹਾਂ ਪਰਫੋਰਮ ਕਰਦਾ ਹੈ ਨਾ, ਉਹ ਇੰਡੀਵਿਜੂਅਲ 'ਤੇ ਜਿਹੜਾ ਡਿਪੈਂਡ ਉਹ ਕਰਦਾ ਵੀ ਕਿਸ ਤਰ੍ਹਾਂ ਪਰਫੋਰਮ ਹੈ ਜਿਹੜਾ ਉਹ ਕਰਦਾ। ਹੁਣ ਕਈ ਵਾਰੀ ਅਸੀਂ ਟਿਕਟਾਂ ਵੀ ਦੇ ਦਿੰਦੇ ਹਾਂ, ਬੰਦੇ ਐਮ ਐਲ ਏ ਵੀ ਬਣ ਜਾਂਦੇ ਆ, ਤੁਹਾਨੂੰ ਛੱਡ ਕੇ ਭੱਜ ਜਾਂਦੇ ਆ, ਜਾਂ ਪਰਫੋਰਮ ਨਹੀਂ ਕਰ ਪਾਉਂਦੇ, ਲੋਕਾਂ ਦੀਆਂ ਉਮੀਦਾਂ 'ਤੇ ਨਹੀਂ ਖਰੇ ਜਿਹੜੇ ਆ ਉਹ ਉਤਰ ਪਾਉਂਦੇ। ਸੋ ਇਹ ਕਹਿ ਲਓ ਵੀ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ ਕਿਤੇ ਵੀ, ਜਿਹੜੇ ਲੋਕ ਵਿਸ਼ਵਾਸ ਤੋੜਦੇ ਆ ਸਿਆਸਤ ਦੇ ਵਿੱਚ ਉਹਨਾਂ ਦੀ ਜਿਹੜੀ ਗਲਤੀ ਹੁੰਦੀ ਹੈ, ਪਰ ਲੋਕ ਨੇ ਜਿਹੜੇ ਵੀ ਭਾਈ ਆਉਣ ਵਾਲੇ ਸਮੇਂ 'ਚ ਦੇਖਦੇ ਵੀ ਹੈ। ਹਾਂ, ਜੇ ਇੱਥੇ ਕਿਤੇ ਕੋਈ ਪਾਰਟੀ ਤੋਂ ਕਿਤੇ ਕੋਈ ਗਲਤ ਫੈਸਲੇ ਲਏ ਵੀ ਜਾਂਦੇ ਆ ਸਿਆਸੀ ਪਾਰਟੀਆਂ ਤੋਂ, ਤਾਂ ਉੱਥੇ ਪਾਰਟੀ ਸਿੱਖਦੀ ਵੀ ਹੈ।
ਕਿਉਂਕਿ ਰਾਜ ਸਭਾ ਮੈਂਬਰ ਪੰਜਾਬ ਦੇ ਹੱਕ ਦੇ ਵਿੱਚ ਉਹਨਾਂ ਨੇ ਕੀ ਬੋਲਣਾ ਸੀ, ਤੁਹਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਲਈ ਵੀ ਉਹਨਾਂ ਨੇ ਚੁੱਪੀ ਧਾਰ ਲਈ।
ਨਹੀਂ, ਦੇਖੋ, ਸਾਡੇ ਜਿੰਨੇ ਰਾਜ ਸਭਾ ਮੈਂਬਰ ਨੇ, ਹਮੇਸ਼ਾ ਜਿੱਥੇ ਕੋਈ ਪਾਰਟੀ ਦਾ ਸਟੈਂਡ ਹੁੰਦਾ ਉੱਥੇ ਜਿਹੜਾ ਸਟੈਂਡ ਆ ਉਹ ਲੈਂਦੇ ਰਹੇ ਆ। ਮੇਨ ਸਟੈਂਡ ਤਾਂ ਤੁਹਾਡਾ VOTING ਤੋਂ ਪਤਾ ਲੱਗਦਾ। ਹੁਣ ਕੋਈ ਬੰਦਾ ਵੋਕਲ ਹੁੰਦਾ, ਕਿਸੇ ਨੂੰ ਮੀਡੀਆ ਘੱਟ ਕਵਰੇਜ ਕਰਦਾ, ਕਿਸੇ ਨੂੰ ਵੱਧ। ਹੁਣ ਸੰਜੇ ਸਿੰਘ ਹੈ, ਕੁਦਰਤੀ ਹੈ ਕਿਤੇ ਜਾਂਦੇ ਆ ਉੱਥੇ ਮੀਡੀਆ ਦਾ ਵੈਸੇ ਹੀ ਇਕੱਠ ਹੈ ਜਿਹੜਾ, ਰਸ਼ ਹੈ ਜਿਹੜਾ ਉਹ ਹੋ ਜਾਂਦਾ। ਕਈ ਵਾਰੀ ਕੁਛ ਐਵੇਂ ਦੇ ਹੁੰਦੇ ਆ ਜਿਹੜੇ ਕੋਈ ਜ਼ਿਆਦਾ ਬੋਲਣ ਵਾਲੇ ਘੱਟ ਹੁੰਦੇ ਆ। ਹੁਣ ਸਾਡੀ ਪਾਰਟੀ ਦੇ ਤੇਰਾਂ ਚੌਦਾਂ ਮੰਤਰੀ ਆ, ਕਿੰਨੇ ਕੁ ਮੰਤਰੀਆਂ ਨੂੰ ਤੁਸੀਂ ਬੋਲਦੇ ਜਿਹੜੇ ਉਹ ਸੁਣਦਾ? ਹਰੇਕ ਦਾ ਆਪਦਾ ਕੰਮ ਕਰਨ ਦਾ ਜਿਹੜਾ ਉਹ ਤਰੀਕਾ ਹੁੰਦਾ, ਪਰ ਸਾਰੇ ਜਿਹੜੇ ਸਾਡੇ ਰਾਜ ਸਭਾ ਮੈਂਬਰ ਨੇ ਪਾਰਟੀ ਦਾ ਸਟੈਂਡ ਉਹਨਾਂ ਦੇ ਨਾਲ ਹੈ ਤੇ ਉਹਨਾਂ ਦਾ ਪਾਰਟੀ ਦੇ ਨਾਲ।
ਲਾਸਟ ਸਵਾਲ, ਕਿੰਨੀ ਵੱਡੀ ਜਿੱਤ ਦਾ ਦਾਅਵਾ ਕਰਦੇ ਹੋ ਤੁਸੀਂ?
ਜਿੰਨੀਆਂ ਵੱਧ ਵੋਟਾਂ ਮੈਨੂੰ ਦੂਜੇ ਉਮੀਦਵਾਰਾਂ ਨਾਲੋਂ ਸੰਗਰੂਰ ਦੇ ਲੋਕ ਪਾਉਣਗੇ ਉਹਨਾਂ ਵਿੱਚ।
ਰਿਕਾਰਡ ਤੋੜੋਗੇ ਭਗਵੰਤ? ਤੁਸੀਂ ਅੱਜ ਸਪੀਚ ਦੇ ਵਿੱਚ ਕਿਹਾ ਮੈਂ ਭਗਵੰਤ ਮਾਨ ਦਾ ਰਿਕਾਰਡ ਤੋੜੂੰਗਾ।
ਨਹੀਂ, ਮੈਂ ਤਾਂ ਕਹਿਣਾ ਵੀ ਲੋਕ ਤੋੜਨ। ਮੈਂ ਤਾਂ ਮਾਨ ਸਾਹਿਬ ਨੂੰ ਕਹਿੰਦਾ ਸੀ ਭਾਈ ਤੁਸੀਂ ਗੁੱਸਾ ਨਾ ਕਰੋ, ਸ਼ਾਇਦ ਤੁਹਾਡਾ ਰਿਕਾਰਡ ਵੀ ਜਿਹੜਾ ਅਸੀਂ ਤੋੜ ਦਈਏ।
ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ Meet Hayer। ਤਾਂ ਇਹਨਾਂ ਨੇ ਜਿੱਤ ਦਾ ਵੱਡਾ ਦਾਅਵਾ ਕਰ ਦਿੱਤਾ, ਇਸੇ ਨਾਲ ਆਖ ਦਿੱਤਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਸ ਵਾਰ ਰਿਕਾਰਡ ਆ ਜਿਹੜਾ ਉਹ ਸੰਗਰੂਰ ਤੋਂ ਟੁੱਟੇਗਾ। ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।